ਮੈਂ ਸਰਕਾਰ ਦੀ ਗੱਲ ਕਰਨਾ ਚਾਹੁੰਦਾ ਕਿ ਇਹ ਏਰੀਆ ਜਿਹੜਾ, ਇਹ ਇੰਨਾ ਏਰੀਆ ਕਿ ਇੱਥੇ ਆਵਾਜਾਈ ਇੰਨੀ ਹੈ ਕਿ ਲੰਘਣਾ ਵੀ ਮੁਸ਼ਕਲ ਹੋ ਜਾਂਦਾ ਹੈ। ਅਜਿਹੇ ਏਰੀਏ ਦੇ ਵਿੱਚ ਜਿਹੜੇ ਨੂੰ ਬਹੁਤ ਸੇਫ ਮੰਨਿਆ ਜਾਂਦਾ ਸੀ, ਉਸ ਏਰੀਏ ਦੇ ਵਿੱਚ, ਵੀਰੇ ਐ ਨਾ ਕਰੋ ਯਾਰ, ਜੇ ਤੁਸੀਂ ਰੌਲਾ ਪਾਈ ਜਾਓਗੇ ਫਿਰ ਨਹੀਂ ਬੋਲਦੇ ਆਪਾਂ।
ਨਹੀਂ ਨਹੀਂ ਕਰੋ ਤੁਸੀਂ ਗੱਲ।
ਜੀ ਜੀ। ਸਰਕਾਰ ਵਾਸਤੇ ਬੜੀ ਸ਼ਰਮਨਾਕ ਗੱਲ ਹੈ ਕਿ ਭਰੇ ਬਾਜ਼ਾਰ ਦੇ ਵਿੱਚ ਸ਼ਰੇਆਮ ਦਿਨ ਦਿਹਾੜੇ ਡੇ ਲਾਈਟ ਦੇ ਵਿੱਚ ਡਕੈਤੀ ਹੋਈ ਹੈ ਜਲੰਧਰ ਦੇ ਵਿੱਚ ਭਾਰਗੋ ਕੈਂਪ ਦੇ ਵਿੱਚ, ਜਿੱਥੇ ਕਿ ਲੰਘਣਾ ਵੀ ਔਖਾ ਹੈ। ਸੋ ਇਹ ਘਿਨਾਉਣੀ ਹਰਕਤ ਹੈ ਜਿਹੜੀ ਸਰਕਾਰ ਇਹਨਾਂ ਹਰਕਤਾਂ ਨੂੰ ਰੋਕ ਨਹੀਂ ਪਾ ਰਹੀ। ਇੱਥੇ ਡਕੈਤੀ ਹੋ ਗਈ, ਮਾਨਸਾ ਦੇ ਵਿੱਚ ਗੋਲੀਆਂ ਚੱਲ ਗਈਆਂ ਵਪਾਰੀ ਤੇ, ਤੇ ਜਗਰਾਉਂ ਦੇ ਵਿੱਚ ਬੰਦਾ ਮਾਰ ਦਿੱਤਾ ਹੈ। ਸੋ ਮੈਨੂੰ ਬੜੀ ਦੁੱਖ ਹੈ ਇਸ ਚੀਜ਼ ਦਾ ਕਿ ਸਰਕਾਰ ਜਿਹੜੀ ਆਪਣੇ ਆਪ ਨੂੰ ਕ੍ਰਾਂਤੀਕਾਰੀ ਦੱਸਦੀ ਸੀ, ਉਹਨਾਂ ਤੋਂ ਇਹ ਰ- ਵਾਰਦਾਤਾਂ ਠੱਲ ਨਹੀਂ ਪਾ ਰਹੀਆਂ। ਗੈਂਗਸਟਰ ਇੰਨੇ ਹੋ ਗਏ ਹੈ, ਗੋਲੀਆਂ ਚੱਲਣ ਦੀ ਗੱਲ ਐਡੀ ਹੋ ਗਈ ਹੈ ਕਿ ਹਰ ਬੰਦਾ ਸਹਿਮ ਵਿੱਚ ਹੈ। ਜਲੰਧਰ ਦੇ ਲੋਕ ਬਿਲਕੁਲ, ਵਪਾਰੀ ਸਹਿਮ ਵਿੱਚ ਗਏ ਹੈ ਤੇ ਸੋਚ ਰਹੇ ਹੈ ਕਿ ਅਸੀਂ ਕਰੀਏ ਕਿਆ ਔਰ ਰਹੀਏ ਕਿ ਨਾ ਰਹੀਏ। ਮੈਂ ਪਹਿਲਾਂ ਕਿਹਾ ਸੀ ਕਿ ਸਟੇਟ ਚਲਾਉਣ ਦੇ ਵਿੱਚ ਔਰ ਸਟੇਜ ਚਲਾਉਣ ਦੇ ਵਿੱਚ ਫਰਕ ਹੁੰਦਾ ਹੈ। ਸਾਡਾ ਮੁੱਖ ਮੰਤਰੀ ਸਟੇਜ ਹੀ ਚਲਾਈ ਜਾਂਦਾ ਹੈ, ਉਹ ਤੋਂ ਸਟੇਟ ਨਹੀਂ ਸੰਭਲ ਰਹੀ, ਉਹਨਾਂ ਤੋਂ ਕੰਮ ਨਹੀਂ ਹੋ ਰਿਹਾ। ਇਹ ਬਦਲਾਵ ਦੀ ਸਰਕਾਰ ਲੈ ਕੇ ਆਏ ਸੀ ਲੋਕ, ਲੇਕਿਨ ਅੱਜ ਪਛਤਾ ਰਹੇ ਹੈ ਕਿ ਅਸੀਂ ਲੁੱਟੇ ਜਾ ਰਹੇ ਹੈ, ਅਸੀਂ ਕੁੱਟੇ ਜਾ ਰਹੇ ਹਾਂ, ਅਸੀਂ ਮਾਰੇ ਜਾ ਰਹੇ ਹਾਂ।
ਚੰਨੀ ਸਾਹਿਬ, ਕਦੀ ਗੋਲੀਆਂ ਚੱਲ ਰਹੀਆਂ, ਕਿਤੇ ਲੁੱਟਾਂ ਖੋਹਾਂ ਹੋ ਰਹੀਆਂ, ਕਿਸ ਤਰ੍ਹਾਂ ਦੇਖਦੇ ਹੋ ਹਾਲਾਤਾਂ ਨੂੰ?
ਹਾਲਾਤ ਪੰਜਾਬ ਦੇ ਬਦ ਤੋਂ ਬਦਤਰ ਹੋ ਰਹੇ ਹੈ। ਗੱਲ ਸਰਕਾਰ ਦੇ ਹੱਥ ਚੋਂ ਨਿਕਲ ਚੁੱਕੀ ਹੈ। ਗੈਂਗਸਟਰਵਾਦ ਭਾਰੂ ਹੋ ਗਿਆ ਹੈ, ਬੁਰਛਾਗਰਦੀ ਭਾਰੀ ਹੋ ਗਈ ਹੈ। ਪੁਲਿਸ, ਉਹੀ ਪੁਲਿਸ ਜਿਹੜੀ ਨੇ ਕਈ ਵਾਰ ਪੰਜਾਬ ਨੂੰ ਸ਼ਾਂਤੀ ਦੇ ਵਿੱਚ ਲਿਆਂਦਾ ਹੈ, ਅੱਜ ਲੀਡਰਾਂ ਦੇ ਹੱਥੋਂ ਮਜਬੂਰ ਹੋ ਕੇ ਕੁਝ ਕਰ ਨਹੀਂ ਪਾ ਰਹੀ। ਲੀਡਰਾਂ ਦੀ ਚੱਲਦੀ ਹੈ, ਉਹ ਵੀ ਬਾਹਰ ਤੋਂ ਆਏ ਹੋਏ, ਬਾਹਰ ਤੋਂ ਆ ਕੇ ਬੰਦੇ ਪੰਜਾਬ ਦੇ ਵਿੱਚ ਰਾਜ ਕਰ ਰਹੇ ਹੈ। ਸਾਡੇ ਵਾਲਾ ਜਿਹੜਾ ਤੂਤੂ ਹੈ, ਉਹ ਗੋਡੇ ਟੇਕ ਕੇ ਬੈਠਾ ਹੋਇਆ ਤੇ ਕੋਈ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਗੱਲ ਨਹੀਂ ਹੈ।
पंजाब यूनिवर्सिटी पंजाब यूनिवर्सिटी को लेकर जो केंद्र सरकार की तरफ से आदेश जारी हुआ है, सेनेट का खत्म किया गया, उसको कैसे देखते
ਮੈਂ ਬੀਜੇਪੀ ਦੀ ਕੇਂਦਰ ਸਰਕਾਰ ਦੀ ਨਿੰਦਾ ਕਰਨਾ ਚਾਹੁੰਦਾ ਹਾਂ ਕਿ ਪੰਜਾਬ ਯੂਨੀਵਰਸਿਟੀ ਐਸਾ ਅਦਾਰਾ ਹੈ ਜਿਹੜਾ ਲਾਹੌਰ ਤੋਂ ਸ਼ੁਰੂ ਹੋ ਕੇ ਚੰਡੀਗੜ੍ਹ ਤੱਕ ਕਰੋੜਾਂ ਨੌਜਵਾਨਾਂ ਨੂੰ ਆਪਣੇ ਪੈਰਾਂ ਤੇ ਖੜਾ ਕਰ ਚੁੱਕਿਆ ਤੇ ਬਹੁਤ ਹੀ ਵਧੀਆ ਸਾਡੀ ਯੂਨੀਵਰਸਿਟੀ ਹੈ ਪੰਜਾਬ ਦੀ, ਹਰਿਆਣੇ ਦੀ, ਹਿਮਾਚਲ ਦੇ ਵਿੱਚ ਵੀ। ਇਹ ਹਰਿਆਣਾ ਤੇ ਹਿਮਾਚਲ ਦੇ ਬੱਚੇ ਵੀ ਇੱਥੇ ਪੜ੍ਹਦੇ ਆ, ਚੰਡੀਗੜ੍ਹ ਦੇ ਹੀ ਪੜ੍ਹਦੇ, ਬਾਹਰੋਂ ਆ ਕੇ ਪੜ੍ਹਦੇ ਆ। ਮੈਂ ਵੀ ਪ੍ਰੈਪ ਤੋਂ ਲੈ ਕੇ ਪੀ ਐਚ ਡੀ ਤੱਕ ਦੀ ਪੜ੍ਹਾਈ ਚੰਡੀਗੜ੍ਹ ਯੂਨੀਵਰਸਿਟੀ ਤੋਂ ਕੀਤੀ ਹੈ। ਅੱਜ ਚੰਡੀਗੜ੍ਹ ਦੀ ਯੂਨੀਵਰਸਿਟੀ ਦੇ ਉੱਤੇ ਡਾਕਾ ਪਾਇਆ ਜਾ ਰਿਹਾ ਹੈ। ਉਹਦੇ ਜਿਹੜੇ ਸੈਨੇਟ ਮੈਂਬਰ ਹੈ, ਉਹ ਇਹਨਾਂ ਨੇ ਘਟਾ ਕੇ ਸੌ ਤੋਂ ਵੱਧ ਸੀਗੇ, ਇਕੱਤੀ ਕਰਤੇ ਹੈ। ਉਹਦੇ ਵਿੱਚ ਨੋਮੀਨੇਸ਼ਨਾਂ ਭਾਰੂ ਕਰ ਦਿੱਤੀਆਂ। ਜਿਹੜੀ ਸਿੰਡੀਕੇਟ ਹੈ, ਉਹ ਸਾਰੀ ਨੋਮੀਨੇਟ ਕਰਨੀ ਹੈ ਹੁਣ। ਮਤਲਬ ਇਹ ਹੈ ਕਿ ਕੇਂਦਰ ਸਰਕਾਰ ਦਾ ਟੋਟਲ ਰਾਜ ਹੋ ਗਿਆ ਉੱਥੇ, ਲੋਕਤੰਤਰਿਕ ਪ੍ਰਣਾਲੀ ਬਿਲਕੁਲ ਖਤਮ ਕਰਤੀ ਹੈ। ਪਹਿਲਾਂ ਜਿਹੜੇ ਗ੍ਰੈਜੂਏਟ ਹੈ, ਉਹ ਆਪਣੇ ਸੈਨੇਟ ਮੈਂਬਰ ਚੁਣਦੇ ਸੀ, ਉਹ ਕੰਮ ਬੰਦ ਹੀ ਕਰ ਦਿੱਤਾ ਹੈ। ਤੇ ਨਾਲ ਨਾਲ ਜਿਹੜੀ ਸਿੰਡੀਕੇਟ ਹੈ, ਉਹ ਸੈਨੇਟ ਮੈਂਬਰ ਚੁਣਦੇ ਸੀ, ਹੁਣ ਉਹ ਨੋਮੀਨੇਟ ਹੋਏਗੀ। ਸਾਰੇ ਅਧਿਕਾਰ ਵਾਈਸ ਚਾਂਸਲਰ ਜਾਂ ਚਾਂਸਲਰ ਕੋਲ ਚਲੇ ਗਏ ਹੈ, ਜਿਹਦੇ ਨਾਲ ਵੱਡਾ ਨੁਕਸਾਨ ਹੋਏਗਾ। ਅੱਗੇ ਬਹੁਤ ਵਧੀਆ ਯੂਨੀਵਰਸਿਟੀ ਚੱਲਦੀ, ਅੱਜ ਤੱਕ ਯੂਨੀਵਰਸਿਟੀ ਦੀ ਕਿਸੇ ਨੂੰ ਕੋਈ ਸ਼ਿਕਾਇਤ ਨਹੀਂ ਸੀ। ਯੂਨੀਵਰਸਿਟੀ ਦੇ ਵਿੱਚ ਅੱਛੀ ਪੜ੍ਹਾਈ ਹੁੰਦੀ, ਅੱਛਾ ਐਡਮਿਨਿਸਟ੍ਰੇਸ਼ਨ ਚੱਲਦਾ ਸੀ, ਲੇਕਿਨ ਹੁਣ ਉਹ ਖੋਹ ਲਿਆ ਗਿਆ ਲੋਕਤੰਤਰਿਕ ਪ੍ਰਣਾਲੀ ਤੋਂ, ਨੋਮੀਨੇਸ਼ਨ ਕਰਕੇ ਸਰਕਾਰ ਨੇ ਖੋਹ ਲਿਆ, ਜਿਹਦੇ ਨਾਲ ਪੰਜਾਬ ਦੇ ਅਧਿਕਾਰ ਹੈ ਜਿਹੜੇ, ਉਹ ਵੀ ਬਿਲਕੁਲ ਖਤਮ ਕਰ ਦਿੱਤੇ ਹੈ। ਪੰਜਾਬ ਦੇ ਜਿਹੜੇ ਮੈਂਬਰ ਚੁਣੇ ਜਾਂਦੇ ਸੀ, ਉਹ ਵੀ ਖਤਮ ਹੋ ਜਾਣਗੇ। ਹੌਲੀ ਹੌਲੀ ਚੰਡੀਗੜ੍ਹ ਤੇ ਵੀ ਪੰਜਾਬ ਦਾ ਜਿਹੜਾ ਹੱਕ ਹੈ, ਉਸ ਨੂੰ ਖਤਮ ਕੀਤਾ ਜਾ ਰਿਹਾ ਹੈ।
अच्छा चन्नी साहब, पचास नंबर कोठी जो थी, जो गेस्ट हाउस बनाया गया था पंजाब सरकार का, उसे लेकर अब शीश महल को लेकर बुलाया जा रहा है।
बिहार इलेक्शन में
कह रहे कि केजरीवाल को वो कोठी दे दी गई है, पहले राघव चड्ढा के पास थी, फिर अ, उसके बाद गेस्ट हाउस बनाया गया और अब कह रहे हैं कि दूसरा शीश महल बनाया जा रहा है। और भगवंत मान कह रहे हैं कि यहाँ पहले कैप्टन अमरिंदर सिंह रहा करते थे, उनकी गर्लफ्रेंड रूसा थी, सुखबीर सिंह बादल थे, लेकिन वो यहाँ पे नहीं रहते थे, वो अपने शीश महल बना कर रहते थे। क्या कहना चाहेंगे इस?
ਨਹੀਂ, ਹੁਣ ਫਿਰ ਇਹ ਗਰਲਫ੍ਰੈਂਡ ਹੈ ਉਹਦੀ, ਜਿਹੜਾ ਹੁਣ ਉਹਨੂੰ ਦੇਤਾ ਕੇਜਰੀਵਾਲ ਨੂੰ। ਪੰਜਾਬ ਪੰਜਾਬੀ ਨਹੀਂ ਚਲਾ ਰਹੇ ਅੱਜ। ਪਿਛਲੇ ਚਾਰ ਸਾਲਾਂ ਤੋਂ ਪੰਜਾਬ ਦੇ ਵਿੱਚ ਕੇਜਰੀਵਾਲ ਉਹਨੇ ਬਾਹਰੋਂ ਬੰਦੇ ਆ ਕੇ ਰਾਜ ਕਰ ਰਹੇ ਆ। ਮੈਂ ਇਹ ਪਹਿਲਾਂ ਕਿਹਾ ਸੀ, ਉਹੀ ਅੱਜ ਸੱਚ ਹੋਈ ਵੀ ਹੈ ਗੱਲ ਤੇ ਪੰਜਾਬ ਪੰਜਾਬੀਆਂ ਦੇ ਹੱਥਾਂ ਤੋਂ ਜਾ ਚੁੱਕਿਆ ਹੈ ਤੇ ਲੁੱਟ ਕੇ ਲਿਜਾ ਰਹੇ ਆ। ਹੋਰ ਦੱਸੋ।
ये शीश महल है कि नहीं दूसरा ये जो बना?
ਉਹ ਯਾਰ, ਹੁਣ ਤੂੰ ਸ਼ੀਸ਼ ਮਹਿਲ ਕਹਿ ਲੈ ਇਹਨੂੰ, ਜੋ ਮਰਜ਼ੀ ਕਹਿ ਲੈ।
ਅੱਛਾ, ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਨੇ ਤੁਹਾਡੇ ਇੱਕ ਬਿਆਨ ਦੇ ਉੱਪਰ ਟਿੱਪਣੀ ਕੀਤੀ ਹੈ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
प्रधानमंत्री द्वारा बिहार इलेक्शन में आपके बयान को
ਕਹਿੰਦੇ ਕਿਸ ਤਰ੍ਹਾਂ ਤੁਸੀਂ ਵੋਟ ਮੰਗਣ ਜਾਓਗੇ?
ਬਿਹਾਰ ਦੇ ਵਿੱਚ ਇਲੈਕਸ਼ਨ ਦੌਰਾਨ।
ਕੁਛ ਕੁਛ ਪ੍ਰਧਾਨ ਮੰਤਰੀ
ਜੀ ਜੀ
ਇੱਕ ਜਣਾ ਕਰ ਲੈ ਕਰਦਾ ਉਹੀ ਸਵਾਲ। ਉਹ ਕਰ ਲਿਆ ਸਵਾਲ ਇਹਨਾਂ ਨੇ।
ਜਵਾਬ ਲੈ ਲਓ।
ਪ੍ਰਧਾਨ ਮੰਤਰੀ ਨੂੰ ਮੈਨੂੰ ਲੱਗਦਾ ਮੇਰੇ ਨਾਲ ਕੁਝ ਪਿਆਰ ਜ਼ਿਆਦਾ ਹੀ ਹੈ।
ਦਿਲੋਂ।
ਇਹ ਉੱਥੋਂ ਉੱਥੇ ਜਾ ਕੇ ਗੁਜਰ ਅ, ਗੁਜਰਾਤ ਵਿੱਚ ਜਾਂਦਾ, ਉੱਥੇ ਬਿਹਾਰ ਵੀ ਜਾਂਦਾ, ਉੱਥੇ ਮੈਨੂੰ ਹੀ ਯਾਦ ਕਰੀ ਜਾਂਦਾ, ਯਾਰ ਨਾਮ ਹੀ ਜਪਦਾ ਹੈ, ਮੈਨੂੰ ਇਹ ਨਾਲ ਕੁਝ ਜ਼ਿਆਦਾ ਹੀ ਪਿਆਰ ਹੈ। ਲੇਕਿਨ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਬੀਜੇਪੀ ਵਾਲਿਆਂ ਨੂੰ ਸੋਚ ਕੇ ਗੱਲ ਕਰਨੀ ਚਾਹੀਦੀ, ਹਰ ਗੱਲ ਨੂੰ ਤਰੋੜ ਮਰੋੜ ਕੇ ਨਹੀਂ ਪੇਸ਼ ਕਰਨਾ ਚਾਹੀਦਾ। ਇਹ ਆਪਣੇ ਅਹੁਦੇ ਦਾ ਖਿਆਲ ਰੱਖਣ, ਆਪਣੀ ਉਮਰ ਦਾ ਖਿਆਲ ਰੱਖਣ, ਸੱਚਾਈ ਤੇ ਆਉਣ, ਝੂਠ ਪਰ ਨਾ ਜਾਣ। ਮੈਂ ਜਿਹੜੀ ਪਹਿਲਾਂ ਗੱਲ ਕਰ ਰਿਹਾ ਸੀ, ਮੈਂ ਇਹ ਕਿਹਾ ਸੀ ਉਦੋਂ ਵੀ, ਗੱਲ ਇਹ ਸੀ ਕਿ ਮੈਂ ਕੇਜਰੀਵਾਲ, ਸਿਸੋਦੀਆ ਤੇ ਜਿੰਨੇ ਬੰਦੇ ਬਾਹਰੋਂ ਆ ਕੇ ਅੱਜ ਰਾਜ ਕਰ ਰਹੇ ਆ, ਇਹਨਾਂ ਬਾਰੇ ਕਿਹਾ ਸੀ ਕਿ ਬਾਹਰੋਂ ਬੰਦੇ ਆ ਕੇ ਰਾਜ ਕਰਨਗੇ, ਅਸੀਂ ਇਹਨਾਂ ਨੂੰ ਰਾਜ ਨਹੀਂ ਕਰਨ ਦੇਣਾ। ਲੇਕਿਨ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਤੀਆਂ। ਅੱਜ ਮੇਰੀ ਗੱਲ ਸੱਚੀ ਹੋਈ ਹੋਈ ਹੈ ਕਿ ਅੱਜ ਕੇਜਰੀਵਾਲ ਰਾਜ ਕਰ ਰਿਹਾ, ਅੱਜ ਸਿਸੋਦੀਆ ਰਾਜ ਕਰ ਰਿਹਾ। ਅੱਜ ਹਰ ਐਮਐਲਏ, ਹਰ ਐਮਪੀ ਦੇ ਨਾਲ, ਹਰ ਮੰਤਰੀ ਦੇ ਨਾਲ, ਚੀਫ ਸੈਕਟਰੀ ਦੇ ਨਾਲ ਬਾਹਰੋਂ ਲਿਆ ਕੇ ਬੰਦਾ ਬਿਠਾਇਆ ਹੋਇਆ ਆਮ ਆਦਮੀ ਪਾਰਟੀ ਨੇ। ਤੇ ਸਾਡੇ ਵਾਲਾ ਜਿਹੜਾ ਮੁੱਖ ਮੰਤਰੀ ਆ, ਉਹਨੇ ਗੋਡੇ ਟੇਕੇ ਹੋਏ ਹੈ, ਉਹਨੂੰ ਕੁਝ ਕਰ ਉਹ ਕੁਝ ਕਰਨ ਜੋਗਾ ਹੈ ਨਹੀਂ। ਸਾਰੀਆਂ ਪਾਵਰਾਂ ਬਾਹਰਲੇ ਬੰਦਿਆਂ ਨੂੰ ਦਿੱਤੀਆਂ ਹੋਈਆਂ। ਮੇਰੀ ਗੱਲ ਸੱਚ ਹੋ ਗਈ ਹੈ। ਲੇਕਿਨ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਜੀ ਉੱਥੇ ਪੇਸ਼ ਕਰ ਰਹੇ, ਉਹ ਲਹਿਜਾ ਨਹੀਂ ਸੀ, ਉਹ ਤਰੀਕਾ ਨਹੀਂ ਸੀ।
अच्छा, आज आज एक मिनट यार, एक सेकंड। आज सर, ईडी अधिकारी निरंजन सिंह जो डिप्टी डायरेक्टर रहे, उन्होंने प्रेस वार्ता की, उन्होंने गंभीर आरोप भी लगाए। उन्होंने कहा पिछली सरकारें, जब मुख्यमंत्री कैप्टन अमरिंदर सिंह थे तो राज्य जो पुलिस अधिकारी थे उनके खिलाफ काफी सबूत इकट्ठा किए, लेकिन कार्रवाई नहीं होने दी। और पंजाब में जो नशा है वो कह रही पिछली सरकारों से आ रहा है कि हालांकि सरकार ने बेशक कुछ कदम उठाए हैं, लेकिन प्रॉपर तरह नशा खत्म नहीं हो पा रहा है।
ਮੈਂ ਉਹਨਾਂ ਦੀ ਵੀਡੀਓ ਤਾਂ ਦੇਖੀ ਨਹੀਂ, ਲੇਕਿਨ ਪੰਜਾਬ ਦੇ ਵਿੱਚ ਅੱਜ ਘਰ ਘਰ ਨਸ਼ਾ ਵਿਕ ਰਿਹਾ ਹੈ। ਅਸੀਂ ਇਸ ਨਸ਼ੇ ਦੇ ਖਿਲਾਫ ਇੱਕ ਯਾਤਰਾ ਕਰਨ ਜਾ ਰਹੇ ਹਾਂ ਤੇ ਪੂਰਾ ਇਹਨਾਂ ਨੂੰ ਨੰਗਾ ਵੀ ਕਰਾਂਗੇ ਸਰਕਾਰ ਨੂੰ, ਇਹਨਾਂ ਦੇ ਅਫਸਰਾਂ ਨੂੰ ਵੀ ਨੰਗਾ ਕਰਾਂਗੇ ਤੇ ਇਹਦਾ ਪੂਰਾ ਵਿਰੋਧ ਕਰਾਂਗੇ। ਇਹਨਾਂ ਨੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਰੌਲਾ ਪਾਇਆ ਸੀ, ਉਹ ਖਤਮ ਹੋ ਗਿਆ। ਰੌਲਾ ਅਖਬਾਰਾਂ ਤੱਕ ਹੀ ਰਿਹਾ, ਕਰਿਆ ਗਰਾਊਂਡ ਤੇ ਕੁਛ ਨਹੀਂ। ਹਰ ਘਰ ਦੇ ਵਿੱਚ ਨਸ਼ਾ ਵਿਕ ਰਿਹਾ।
अच्छा फेक एनकाउंटर
राजा वड़िंग ने कहा राजा वड़िंग ने कहा है कि जो अगर
ਬਹੁਤ ਹੋ ਗਿਆ, ਬਹੁਤ ਹੋ ਗਿਆ।
सर, फेक
राजा वड़िंग ने कहा है कि अगर राजा वड़िंग ने कहा कि अगर इनके लुटेरे नहीं पकड़े गए तो
ਅੱਜ ਅੱਜ ਦੀ ਗੱਲ ਕਰੋ।
ਕਬੱਡੀ ਖਿਡਾਰੀ ਦਾ ਪਰਿਵਾਰ ਸੰਸਕਾਰ ਨਹੀਂ ਕਰ ਰਿਹਾ।
धरना देने की
ਕਬੱਡੀ ਖਿਡਾਰੀ ਦਾ ਪਰਿਵਾਰ
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਕਹਿੰਦਾ ਇਨਸਾਫ ਚਾਹੀਦਾ ਸਾਨੂੰ, ਅਸੀਂ ਉਦੋਂ ਤੱਕ।
ਪਹਿਲਾਂ ਵੀ ਕਬੱਡੀ ਖਿਡਾਰੀ ਨੰਗਲ ਅੰਬੀਆ ਕਤਲ ਹੋਇਆ, ਉਸ ਪਰਿਵਾਰ ਨੂੰ ਵੀ ਅੱਜ ਤੱਕ
ਭਾਈ ਤੁਸੀਂ ਸਾਹਮਣੇ ਹੋ।
ਜਿਹੜਾ ਪਹਿਲਾ ਕਬੱਡੀ ਖਿਡਾਰੀ ਮਿਲਿਆ, ਉਸ ਪਰਿਵਾਰ ਨੂੰ ਵੀ ਅੱਜ ਤੱਕ ਇਨਸਾਫ ਨਹੀਂ ਮਿਲਿਆ। ਮੂਸੇ ਵਾਲੇ ਦੇ ਪਰਿਵਾਰ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਉਹਨਾਂ ਕਬੱਡੀ ਖਿਡਾਰੀ ਇੱਕ ਹੋਰ ਦੀਆਂ ਗੋਲੀਆਂ ਮਾਰ ਕੇ ਮੌਤ ਕਰ ਦਿੱਤੀ ਹੈ। ਇਹ ਸਰਕਾਰ, ਮੈਂ ਫੇਰ ਕਹਿ ਰਿਹਾ, ਪੰਜਾਬ ਦਾ ਲਾਅ ਐਂਡ ਆਰਡਰ ਬਿਲਕੁਲ ਖਤਮ ਹੋ ਚੁੱਕਿਆ, ਤਹਿਸ ਨਹਿਸ ਹੋ ਚੁੱਕਿਆ।
ਲਾਸਟ ਸਵਾਲ ਹੈ।
ਇਹ ਸਰਕਾਰ ਨਿਕੰਮੀ ਹੋ ਚੁੱਕੀ ਹੈ।
ਵੜਿੰਗ ਸਾਹਿਬ ਕਹਿੰਦੇ
ਜੈਸੇ ਤਰ੍ਹਾਂ ਗੋਲੀਆਂ ਚੱਲਣਗੀਆਂ, ਕਿਸ ਤਰ੍ਹਾਂ ਖਿਡਾਰੀ ਰਹਿਣਗੇ, ਕਿਸ ਤਰ੍ਹਾਂ ਲੋਕ ਪੰਜਾਬ 'ਚ ਰਹਿਣਗੇ?
ਯਾਰ। ਵੀਰੇ, ਇਹੀ ਤਾਂ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਭਾਈ ਤੁਸੀਂ ਪੰਜਾਬ ਨੂੰ ਕਿਆ ਬਣਾਉਣਾ ਚਾਹੁੰਦੇ ਹੋ? ਹਰ ਤਰੀਕੇ ਦੇ ਨਾਲ ਪੰਜਾਬ ਦੀ ਲਾਅ ਅਰਥ ਵਿਵਸਥਾ ਖਰਾਬ ਹੋ ਚੁੱਕੀ ਹੈ, ਪੰਜਾਬ ਦਾ ਲਾਅ ਐਂਡ ਆਰਡਰ ਖਰਾਬ ਹੋ ਚੁੱਕਿਆ, ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ।